ਜਨਮ ਦਿਹਾੜਾ The Great Wall of India Sardar general Harbaksh Singh Madahar Jatt Sikh, ਜਿਨ੍ਹਾਂ ਦਾ ਜਨਮ ਪਿੰਡ ਬੱਡਰੁੱਖਾਂ, ਜ਼ਿਲ੍ਹਾ ਸੰਗਰੂਰ ਦੀ ਧਰਤੀ ਉੱਤੇ ਇੱਕ ਅਕਤੂਬਰ ਉੱਨੀ ਸੌ ਤੇਰਾਂ ਨੂੰ ਡਾਕਟਰ ਹਰਨਾਮ ਸਿੰਘ ਜੱਟ ਸਿੱਖ ਜੀ ਦੇ ਘਰ ਮਾਤਾ ਦਲੀਪ ਕੌਰ ਜੀ ਦੀ ਕੁੱਖੋਂ ਹੋਇਆ। ਦੂਜੇ ਵਿਸ਼ਵ ਯੁੱਧ ਦੌਰਾਨ ਤਿੰਨ ਜਨਵਰੀ ਉੱਨੀ ਸੌ ਤਰਤਾਲੀ ਨੂੰ ਮਲਾਇਆ ਦੇ ਟਾਪੂ ਵਾਲੀ ਜੰਗ ਸਮੇਂ ਜਾਪਾਨੀਆਂ ਨਾਲ ਲੋਹਾ ਲੈਂਦਿਆਂ ਆਪ ਗੰਭੀਰ ਜ਼ਖਮੀ ਹੋ ਗਏ, ਪਰ ਕੁਦਰਤ ਨੇ ਉਹਨਾਂ ਕੋਲੋਂ ਮਹੱਤਵਪੂਰਨ ਜੰਗਾਂ ਦੌਰਾਨ ਵੀ ਕੰਮ ਲੈਣਾ ਸੀ, ਇਸ ਲਈ ਆਪ ਲੰਮੇ ਇਲਾਜ ਉਪਰੰਤ ਬਚ ਗਏ। ਆਪਣਾ ਪਹਿਲਾ ਜੰਗੀ ਰੋਲ ਉੱਨੀ ਸੌ ਸੰਤਾਲੀ ਅਠਤਾਲੀ ਵਿੱਚ ਜੰਮੂ ਕਸ਼ਮੀਰ ਵਿੱਚ ਪਾਕਿਸਤਾਨ ਨਾਲ ਹੋਈ ਜੰਗ ਵਿੱਚ ਸਾਹਮਣੇ ਆਇਆ। ਪਹਿਲਾਂ ਇੱਕ ਸਿੱਖ ਰੈਜੀਮੈਂਟ ਦੇ ਸੀ ਓ ਦੇ ਤੌਰ 'ਤੇ, ਫਿਰ ਇੱਕ ਸੌ ਇਕਾਹਠ ਇਨਫੈਂਟਰੀ ਬ੍ਰਿਗੇਡ ਦੇ ਕਮਾਂਡਰ ਦੇ ਤੌਰ 'ਤੇ ਵੀਰਤਾ ਨਾਲ ਭਰਪੂਰ ਕਾਰਨਾਮੇ ਕਰ ਦਿਖਾਏ। ਪਹਿਲਾਂ ਸ਼੍ਰੀਨਗਰ ਹਵਾਈ ਅੱਡੇ ਅਤੇ ਸ਼ਹਿਰ ਨੂੰ ਬਚਾਇਆ। ਭਾਰਤ ਪਾਕਿਸਤਾਨ ਦੀ ਉੱਨੀ ਸੌ ਸੰਤਾਲੀ ਅਠਤਾਲੀ ਵਾਲੀ ਜੰਗ ਸਮੇਂ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਸ਼੍ਰੀਨਗਰ ਦੇ ਹਵਾਈ ਅੱਡੇ 'ਤੇ ਪੈਰ ਰੱਖਣ ਸਮੇਂ ਤੋਂ ਲੈ ਕੇ ਸਮੁੱਚੇ ਕਸ਼ਮੀਰ ਆਪਰੇਸ਼ਨ ਦੀ ਸਮਾਪਤੀ ਤੱਕ ਇਸ ਜਿਸ ਯੋਜਨਾਬੰਦੀ, ਦੇਸ਼ ਪ੍ਰਤੀ ਜਜ਼ਬੇ, ਉੱਚ ਕੋਟੀ ਦੀ ਲੀਡਰਸ਼ਿਪ, ਲਗਨ, ਨਿਸ਼ਠਾ ਨਾਲ ਪਹਿਲਾਂ ਲੈਫਟੀਨੈਂਟ ਕਰਨਲ, ਫਿਰ ਬ੍ਰਿਗੇਡੀਅਰ ਹਰਬਖਸ਼ ਸਿੰਘ ਜੱਟ ਸਿੱਖ ਜੀ ਨੇ ਦੇਸ਼ ਦੀ ਆਜ਼ਾਦੀ ਨੂੰ ਕੇਵਲ ਬਰਕਰਾਰ ਹੀ ਨਹੀਂ ਰੱਖਿਆ, ਬਲਕਿ ਚਾਰ ਚੰਨ ਵੀ ਲਗਾਏ, ਉਹਨਾਂ ਨੂੰ ਇਤਿਹਾਸ ਕਦੇ ਨਹੀਂ ਭੁਲਾ ਸਕਦਾ। ਉਹਨਾਂ ਦੇ ਨਾਂ ਦੇਸ਼ ਦੇ ਦੂਜੇ ਨੰਬਰ ਵਾਲੇ ਬਹਾਦਰੀ ਪੁਰਸਕਾਰ ਮਹਾਂਵੀਰ ਚੱਕਰ ਵਾਸਤੇ ਭੇਜਿਆ ਗਿਆ, ਪਰ ਦਿੱਲੀ ਵਾਲਿਆਂ ਨੇ ਉਸ ਨੂੰ ਵੀਰ ਚੱਕਰ ਨਾਲ ਸਨਮਾਨਿਤ ਕੀਤਾ। ਸੰਨ ਉੱਨੀ ਸੌ ਬਾਹਠ ਦੀ ਭਾਰਤ ਚੀਨ ਜੰਗ ਸਮੇਂ ਹਾਲਾਤ ਬੇਕਾਬੂ ਹੋ ਗਏ ਤਾਂ ਉਸ ਸਮੇਂ ਕੋਰ ਕਮਾਂਡਰ ਬਿਮਾਰ ਹੋ ਗਏ। ਫਿਰ ਸਰਕਾਰ ਨੂੰ ਹਰਬਖਸ਼ ਸਿੰਘ ਜੱਟ ਸਿੱਖ ਜੀ ਦੀ ਯਾਦ ਸਤਾਉਣ ਲੱਗੀ ਤਾਂ ਫਿਰ ਉਹਨਾਂ ਨੂੰ ਤਰੱਕੀ ਦੇ ਕੇ ਲੈਫਟੀਨੈਂਟ ਜਨਰਲ ਬਣਾ ਕੇ ਲੈਫਟੀਨੈਂਟ ਜਨਰਲ ਕੌਲ ਦੀ ਜਗ੍ਹਾ ਭੇਜਿਆ ਗਿਆ। ਨਵੰਬਰ ਉੱਨੀ ਸੌ ਚੌਂਹਠ 'ਚ ਉਹਨਾਂ ਨੇ ਪੱਛਮੀ ਆਪ ਆਪਮੀ ਕਮਾਂਡ ਦੀ ਵਾਗਡੋਰ ਸੰਭਾਲੀ। ਉਸ ਸਮੇਂ ਆਪਰੇਸ਼ਨਲ ਜ਼ਿੰਮੇਵਾਰੀ ਦਾ ਇਲਾਕਾ ਪੰਜਾਬ, ਹਿਮਾਚਲ, ਹਰਿਆਣਾ, ਜੰਮੂ ਕਸ਼ਮੀਰ, ਰਾਜਸਥਾਨ ਅਤੇ ਗੁਜਰਾਤ ਦੇ ਰਨ ਆਫ ਕੱਛ ਤੱਕ ਫੈਲਿਆ ਹੋਇਆ ਸੀ। ਪਾਕਿਸਤਾਨ ਦੇ ਰਾਸ਼ਟਰਪਤੀ ਫੀਲਡ ਮਾਰਸ਼ਲ ਅਯੂਬ ਖਾਨ ਨੇ ਆਪਣੇ ਕਬਜ਼ੇ ਹੇਠਲੇ ਕਸ਼ਮੀਰ ਵਿੱਚ ਚਾਰ ਟ੍ਰੇਨਿੰਗ ਕੈਂਪ ਕਾਇਮ ਕਰਕੇ ਅਗਸਤ ਉੱਨੀ ਸੌ ਪੈਂਹਠ ਵਿੱਚ ਤਕਰੀਬਨ ਨੌ ਹਜ਼ਾਰ ਘੁਸਪੈਠੀਆਂ ਨੂੰ ਸੱਤ ਸੌ ਚਾਲੀ ਕਿਲੋਮੀਟਰ ਲਾਈਨ ਆਫ ਕੰਟਰੋਲ ਪਾਰ ਕਰਵਾਈ ਅਤੇ ਜੰਮੂ ਕਸ਼ਮੀਰ ਭੇਜ ਦਿੱਤਾ। ਜਦੋਂ ਇੱਕ ਸ਼ਕਤੀਸ਼ਾਲੀ ਧਾੜਵੀ ਗਰੁੱਪ ਸ਼੍ਰੀਨਗਰ ਦੇ ਆਲੇ ਦੁਆਲੇ ਪੁੱਜ ਗਿਆ ਤਾਂ ਸੂਬਾ ਸਰਕਾਰ ਕੁਝ ਚੌਕਸ ਹੋਈ ਅਤੇ ਕਸ਼ਮੀਰ ਵਿੱਚ ਮਾਰਸ਼ਲ ਲਾਅ ਲਾਉਣ ਦੀ ਮੰਗ ਕੀਤੀ, ਪਰ ਜਨਰਲ ਹਰਬਖਸ਼ ਸਿੰਘ ਜੱਟ ਸਿੱਖ ਜੀ ਨੇ ਇਸ ਦੀ ਡਟ ਕੇ ਵਿਰੋਧਤਾ ਕੀਤੀ ਅਤੇ ਕਿਹਾ ਕਿ ਅਜਿਹੇ ਕਰਨ ਨਾਲ ਪਾਕਿਸਤਾਨੀ ਵਿਚਾਰਧਾਰਾ ਦੀ ਪੁਸ਼ਟੀ ਹੋ ਜਾਵੇਗੀ। ਉਹਨਾਂ ਹਾਜੀਪੁਰ ਬਲਜ, ਤਿਥਵਾਲ ਸੈਕਟਰ ਵਾਲੀਆਂ ਤਿੱਖੀਆਂ ਚੋਟੀਆਂ ਨੂੰ ਫਤਿਹ ਕਰਕੇ ਦੇਸ਼ ਦੀ ਵੰਡ ਤੋਂ ਪਹਿਲਾਂ ਵਾਲੀ ਪੁੰਛ ਕਹੂਟਾ ਉੜੀ ਸੜਕ ਨੂੰ ਚਾਰ ਸਤੰਬਰ ਤੋਂ ਚਾਲੂ ਕਰਕੇ ਮਕਬੂਜ਼ਾ ਕਸ਼ਮੀਰ ਦੇ ਤਕਰੀਬਨ ਪੰਦਰਾਂ ਹਜ਼ਾਰ ਦੀ ਆਬਾਦੀ ਵਾਲੇ ਖਿੰਡਰੇ ਪੁੰਡਰੇ ਪਿੰਡਾਂ ਨੂੰ ਸਰਕਾਰ ਦੇ ਹਵਾਲੇ ਕਰਕੇ ਨਵੇਂ ਇਤਿਹਾਸ ਦੀ ਸਿਰਜਣਾ ਕੀਤੀ। ਦੂਜੇ ਪਾਸੇ ਪੰਜਾਬ ਵਿੱਚ ਹਾਲਾਤ ਬਹੁਤ ਡਾਵਾਂਡੋਲ ਸਨ।
ਪਾਕਿਸਤਾਨ ਦੀ ਰਣਨੀਤੀ ਹਰੀਕੇ ਪੁਲ 'ਤੇ ਕਬਜ਼ਾ ਕਰਕੇ ਸ਼ਹਿਰਾਂ ਨੂੰ ਬਾਈਪਾਸ ਕਰਕੇ ਲਾਲ ਕਿਲ੍ਹੇ ਤੱਕ ਪੁੱਜਣ ਅਤੇ ਕਸ਼ਮੀਰ ਨਾਲੋਂ ਸੰਪਰਕ ਤੋੜਨ ਦੀ ਸੀ। ਜਨਰਲ ਹਰਬਖਸ਼ ਸਿੰਘ ਜੱਟ ਸਿੱਖ ਜੀ ਨੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਦੀ ਪ੍ਰਵਾਨਗੀ ਨਾਲ ਕੌਮਾਂਤਰੀ ਸਰਹੱਦ ਪਾਰ ਕਰਕੇ ਇੱਛੋਗਿੱਲ ਨਹਿਰ ਅਤੇ ਹੋਰ ਇਲਾਕੇ ਨੂੰ ਕਬਜ਼ੇ ਹੇਠ ਲੈ ਲਿਆ ਅਤੇ ਲਾਹੌਰ ਵੱਲ ਨੂੰ ਵਹੀਰਾਂ ਘੱਤਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਖੇਮਕਰਨ ਸੈਕਟਰ ਵਿੱਚ ਪਾਕਿਸਤਾਨ ਦੇ ਪੈਟਨ ਟੈਂਕ ਅਤੇ ਫੌਜ ਅੱਗੇ ਵਧੀ ਵੱਧਦੇ ਗਏ ਤਾਂ ਜਨਰਲ ਹਰਬਖਸ਼ ਸਿੰਘ ਜੱਟ ਸਿੱਖ ਜੀ ਨੂੰ ਆਪਣੀਆਂ ਫੌਜਾਂ ਬਿਆਸ ਦਰਿਆ ਦੇ ਪਿੱਛੇ ਲਿਆ ਕੇ ਲੜਨ ਵਾਸਤੇ ਕਿਹਾ ਗਿਆ, ਪਰ ਉਹਨਾਂ ਕਿਹਾ ਕਿ ਅਸੀਂ ਅੰਮ੍ਰਿਤਸਰ ਤਰਨਤਾਰਨ ਦੀ ਪਵਿੱਤਰ ਧਰਤੀ ਦੀ ਰਾਖੀ ਲਈ ਦਿਲੋਂ ਜਾਨ ਲਈ ਲੜਦੇ ਰਹਾਂਗੇ। ਆਖਿਰ ਹੋਇਆ ਵੀ ਇੰਜ ਹੀ। ਭਿਅੰਕਰ ਯੁੱਧ ਹੋਇਆ ਅਤੇ ਅਸਲ ਅਤੇ ਪੈਟਨ ਟੈਂਕਾਂ ਦਾ ਕਬਰਿਸਤਾਨ ਹੋ ਨਿਬੜਿਆ ਅਤੇ ਅਯੂਬ ਖਾਨ ਦੇ ਲਾਲ ਕਿਲ੍ਹੇ 'ਤੇ ਪੁੱਜ ਕੇ ਜਸ਼ਨ ਮਨਾਉਣ ਮਨਾਉਣ ਵਾਲੇ ਮਨਸੂਬੇ ਫਨਾਹ ਹੋ ਗਏ। ਇਸੇ ਲਈ ਜਨਰਲ ਹਰਬਖਸ਼ ਸਿੰਘ ਜੱਟ ਸਿੱਖ ਜੀ ਨੂੰ ਪੰਜਾਬ ਅਤੇ ਕਸ਼ਮੀਰ ਦਾ ਰਾਖਾ ਕਿਹਾ ਜਾਂਦਾ ਹੈ। ਪਾਕਿਸਤਾਨ ਦੇ ਤਕਰੀਬਨ ਹਰ ਵੱਡੇ ਸ਼ਹਿਰ ਵਿੱਚ ਉਹਨਾਂ ਦਾ ਸਨਮਾਨ ਕੀਤਾ ਗਿਆ। ਕਰਨਾਲ ਵਿਖੇ ਰੱਖਿਆ ਮੰਤਰੀ ਵਾਈ ਬੀ ਚੌਹਾਨ ਨੇ ਜਨਰਲ ਹਰਬਖਸ਼ ਸਿੰਘ ਜੀ ਤੇ ਏਅਰ ਚੀਫ ਮਾਰਸ਼ਲ ਨੂੰ ਸਾਂਝੇ ਤੌਰ 'ਤੇ ਸਨਮਾਨਿਤ ਕੀਤਾ। ਉਸ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਣਾ ਸੀ ਚਾਹੀਦਾ ਸੀ, ਪਰ ਸਿਰਫ ਪਦਮ ਵਿਭੂਸ਼ਣ ਪਦਮ ਭੂਸ਼ਣ ਅਤੇ ਰਿਟਾਇਰਮੈਂਟ ਉਪਰੰਤ ਪਦਮ ਵਿਭੂਸ਼ਣ ਨਾਲ ਨਿਵਾਜਣਾ ਕਾਫੀ ਨਹੀਂ ਸੀ। ਅਸੀਂ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੀ ਦੇਸ਼ ਪ੍ਰਤੀ ਕੁਰਬਾਨੀ ਤੇ ਬਹਾਦਰੀ ਨੂੰ ਮੁੱਖ ਰੱਖਦਿਆਂ ਮਰਨ ਉਪਰੰਤ ਭਾਰਤ ਰਤਨ ਪੁਰਸ ਪੁਰਸਕਾਰ ਨਾਲ ਨਿਵਾਜਿਆ ਜਾਣਾ ਚਾਹੀਦਾ ਹੈ। ਇਹ ਸਾਰੀ ਜਾਣਕਾਰੀ ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ ਜੱਟ ਸਿੱਖ ਜੀ ਦੀ ਲਿਖਤ ਤੋਂ ਲਈ ਗਈ ਹੈ। ਜਨਰਲ ਹਰਬਖਸ਼ ਸਿੰਘ ਜੱਟ ਸਿੱਖ ਜੀ ਦੀ ਬੇਮਿਸਾਲ ਦਲੇਰੀ ਨੇ ਪਾਕਿਸਤਾਨ ਨੂੰ ਲਾਹੌਰ ਦੀਆਂ ਕੰਧਾਂ ਨਾਲ ਲਾ ਦਿੱਤਾ ਸੀ। ਲਾਲ ਬਹਾਦਰ ਸ਼ਾਸਤਰੀ ਜੀ ਨੇ ਉਹਨਾਂ ਦੇ ਮਹੱਤਵਪੂਰਨ ਯੋਗਦਾਨ ਨੂੰ ਮੁੱਖ ਰੱਖਦਿਆਂ ਸੈਨਾ ਮੁਖੀ ਬਣਾਉਣ ਦਾ ਫੈਸਲਾ ਕਰ ਲਿਆ ਸੀ। ਕਾਸ਼ ਲਾਲ ਬਹਾਦਰ ਸ਼ਾਸਤਰੀ ਜੀ ਆਪਣੇ ਫੈਸਲੇ 'ਤੇ ਅਮਲ ਕਰਨ ਲਈ ਜਿਉਂਦੇ ਰਹਿੰਦੇ। ਜਨਰਲ ਸਰਦਾਰ ਹਰਬਖਸ਼ ਸਿੰਘ ਜੱਟ ਸਿੱਖ ਜੀ ਦੇ ਜਨਮ ਦਿਨ 'ਤੇ ਮੁਬਾਰਕਾਂ ਅਤੇ ਉਹਨਾਂ ਦੀ ਸੂਝ-ਬੂਝ, ਦ੍ਰਿੜਤਾ, ਉੱਚ ਕੋਟੀ ਦੀ ਦਲੇਰੀ, ਲੀਡਰਸ਼ਿਪ ਅਤੇ ਜਜ਼ਬੇ ਨੂੰ ਸਲੂਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।